ਕਿ ਜਿਸ ਵੀ ਬੱਚੇ ਨੂੰ ਸੋਕੜਾ ਹੋਵੇ ਜਾਂ ਜਿਨ੍ਹਾਂ ਦੇ ਪੁੱਤਰ ਦੀ ਦਾਤ ਨਹੀਂ ਹੈਗੀ, ਜਿਨ੍ਹਾਂ ਨੂੰ ਇੱਥੋਂ ਆ ਕੇ ਅਰਦਾਸ ਬੇਨਤੀ ਕਰ, ਬੱਚੇ ਦਾ ਸੋਕੜਾ ਜਿਹੜਾ ਉਹ ਵੀ ਹਟ ਜਾਂਦਾ ਵਾ ਤੇ ਬੱਚੇ ਦੀ ਦਾਤ ਵੀ ਮਿਲਦੀ, ਪੁੱਤਰ ਦੀ ਦਾਤ ਵੀ ਮਿਲਦੀ।
ਤੇ ਪੁੱਤਰ ਦੀ ਦਾਤ ਵੀ ਜਾਂ ਪੁੱਤਰ ਦੀ ਸ਼ਹਿਰੇ ਤੋਂ ਲਾਹੌਰ ਤੇ ਪੱਟੀ ਨਹੀਂ ਜਾਂਦੀ ਸੀ ਇਹ, ਵਿੱਚ ਦੀ ਪੱਟੀ ਦੋ ਸੁਰੰਗਾਂ ਸੀ ਇਹ।
ਲਾਹੌਰ ਪੱਟੀ ਜੀ, ਦੋ ਸੁਰੰਗਾਂ ਜੀ। ਜੀ ਜੀ, ਇੱਕ ਲਾਹੌਰ ਨੂੰ ਤੇ ਇੱਕ ਪੱਟੀ ਨੂੰ। ਉਹ ਕਹਿੰਦੇ ਨੇ ਕਿ ਇੱਥੇ ਇੱਕ ਰਾਜਾ ਸੀ।
ਅੱਛਾ ਜੀ।
ਠੀਕ ਹੈ ਜੀ।
ਉਹਦਾ ਮਹਿਲ ਸੀ, ਇਹ ਮਹਿਲ ਜਿਹੜਾ ਸੀ ਉਹ ਖਲੋਂਦਾ ਨਹੀਂ ਸੀ ਤੇ ਫਿਰ ਕਿਸੇ ਨੇ ਉਹਨੂੰ ਕਿਹਾ ਸੀ ਕਿ ਇੱਥੇ ਨੀਹਾਂ ਦੇ ਵਿੱਚ ਜਿਹੜਾ ਹੈ ਜੰਜ ਵੱਢ ਕੇ ਤੇ ਸੁੱਟ, ਤੇ ਫਿਰ ਉਹਨੇ ਜੰਜ ਵੱਢ ਕੇ ਤੇ ਨੀਹਾਂ ਦੇ ਵਿੱਚ ਸੁੱਟੀ ਸੀ। ਬਾਕੀ ਵਾਕਈ ਜਦੋਂ ਇਹ ਖੁਦਾਈ ਕੀਤੀ ਗਈ, ਵੱਡੀ ਤੋਂ ਲੈ ਕੇ ਤੇ ਛੋਟੀ ਤੋਂ ਛੋਟੀ ਤੱਕ ਜਿਹੜੀਆਂ ਹੱਡੀਆਂ ਨੇ ਅਸੀਂ ਆਪਣੇ ਹੱਥੀਂ ਉੱਥੋਂ ਕੱਢੀ।
ਹਾਂਜੀ,
ਆਓ ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰਦੁਆਰਾ ਬੀਬੀ ਸੁੱਖਾਂ ਜੀ ਦੇ, ਜਿਹੜੇ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਸੱਤਵੀਂ ਅੰਸ਼ ਵਿੱਚੋਂ ਪੋਤਰੀ ਲੱਗਦੇ ਸਨ। ਇਸ ਗੁਰਦੁਆਰੇ ਦਾ ਜੀ ਸਭ ਤੋਂ ਵੱਡਾ ਇਤਿਹਾਸ ਇਹ ਰਿਹਾ ਕਿ ਇੱਥੇ ਪੁੱਤਰਾਂ ਦੀਆਂ ਦਾਤਾਂ ਬਖਸ਼ੀਆਂ ਜਾਂਦੀਆਂ ਹਨ ਇੱਕ ਅਰਦਾਸ ਕਰਾਉਣ ਦੇ ਨਾਲ ਜੀ। ਤਾਂ ਤੁਹਾਨੂੰ ਦੂਜਾ ਵੱਡਾ ਇਤਿਹਾਸ ਇਹ ਦੱਸਦੇ ਹਾਂ ਇਸ ਦਾ, ਇੱਥੇ ਦੋ ਸੁਰੰਗਾਂ ਜਾਂਦੀਆਂ ਹਨ ਜਿਹੜੀਆਂ ਕਿ ਪਾਕਿਸਤਾਨ ਵਿੱਚ ਲਾਹੌਰ ਤੇ ਪੱਟੀ ਵਿੱਚ ਜਾ ਕੇ ਨਿਕਲਦੀਆਂ ਸਨ। ਤਾਂ ਤੁਹਾਨੂੰ ਸੁਰੰਗਾਂ ਦਿਖਾਉਣੇ ਆ, ਨਾਲੇ ਬਾਬਾ ਜੀ ਨਾਲ ਸਾਰੀ ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਜਾਣਦੇ ਹਾਂ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜੀ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਵੀਰ ਭਰਾ ਦਾ ਭਲਾ ਹੋ ਸਕੇ ਜੀ।
ਇਹ ਜੀ ਇਹ ਖੂਹੀ ਆ।
ਹਾਂਜੀ।
ਇੱਥੇ ਪੁਰਾਤਨ ਸਮੇਂ ਦੇ ਵਿੱਚ ਜਲ ਕੱਢਦੇ ਹੁੰਦੇ ਸੀ, ਜਿਸ ਤਰ੍ਹਾਂ ਇਹ ਰਿਹਾਇਸ਼ ਦਾ ਹੀ ਸਮਝ ਲਓ ਕਿ ਰਿਹਾਇਸ਼ ਹੀ ਆ ਇਹ।
ਅੱਛਾ ਜੀ।
ਜੀ, ਔਰ ਇਸ ਦੇ ਨਾਲ ਇੱਕ ਉਧਰ ਇੱਕ ਇੱਥੇ ਰਹਿੰਦੇ ਰਹੇ ਆ।
ਵੀ ਇੱਥੇ ਰਹਿੰਦੇ ਸੀ?
ਇੱਕ ਮਹਿਲ ਸੀ ਇੱਥੇ, ਤਿੰਨ ਮੰਜ਼ਲੀ ਉੱਪਰ ਹੋਰ ਸੀ।
ਇੱਥੇ
ਅੱਛਾ ਜੀ।
ਇਹ ਮਹਿਲ ਦੇ ਉੱਪਰ ਗੁਰਦੁਆਰਾ ਹੈ ਜੀ।
ਜੀ, ਇਹ ਜਿਹੜੀ ਰਿਹਾਇਸ਼ ਹੈ ਨਾ, ਇਹਦੇ ਉੱਤੇ ਤਿੰਨ ਮੰਜ਼ਿਲ ਹੋਰ ਸੀ ਉੱਤੇ।
ਠੀਕ ਹੈ।
ਅੱਛਾ ਜੀ।
ਜੀ, ਉਹ ਵੀ ਸਿਰਫ ਇਸੇ ਤਰ੍ਹਾਂ ਹੀ ਸੀ, ਉਹ ਵੀ ਰਿਹਾਇਸ਼ ਇਸ ਤਰ੍ਹਾਂ ਹੀ ਬਣੀ।
ਉਹ ਵੀ ਇਦਾਂ ਹੀ ਬਣੀ ਹੋਈ।
ਸਾਰੀ ਨਾਨਕਸ਼ਾਹੀ ਇੱਟ ਦੀ ਪੁਰਾਣੇ ਸਮੇਂ ਦੀ ਉਵੇਂ ਪਈ ਹੈ।
ਬਾਕੀ ਹਾਂ, ਬਿਲਕੁਲ ਬਿਲਕੁਲ। ਤੇ ਨਾਲ ਕਮਰਾ ਵੀ ਹੈ ਇੱਕ ਇੱਧਰ ਛੋਟਾ ਜਿਹਾ, ਆਓ ਤੁਹਾਨੂੰ ਦਿਖਾਈਏ।
ਅੱਛਾ ਜੀ।
ਇਹ ਕਮਰਾ, ਇਹ ਉਹੀ ਸੁਰੰਗ ਦੀ ਨਹੀਂ ਗੱਲ ਕਰਦੇ ਤੁਸੀਂ, ਜਿਹੜੀ ਸੁਰੰਗ ਸੀ ਨਾਲ ਜਿੱਥੋਂ ਅੱਗੋਂ ਬੰਦ ਹੈ?
ਹਾਂ, ਕਹਿੰਦੇ ਨੇ ਕਿ ਉਹ ਸੁਰੰਗ ਹੈਗੀ ਸੀ, ਦੋ ਸੁਰੰਗਾਂ ਸੀ ਕਹਿੰਦੇ ਇਹਦੇ ਵਿੱਚੋਂ ਲੰਘਦੀਆਂ, ਇੱਕ ਲਾਹੌਰ ਨੂੰ ਤੇ ਇੱਕ ਪੱਟੀ ਨੂੰ।
ਅੱਛਾ ਜੀ।
ਸੋ ਜੇ ਜ਼ਿਆਦਾ ਤੇ ਪਤਾ ਕੋਈ ਨਹੀਂ ਇਸ ਬਾਰੇ।
ਅੱਛਾ ਜੀ।
ਬਾਕੀ ਇਹ ਇੱਕ ਕਮਰਾ ਵਾ, ਇਸੇ ਤਰ੍ਹਾਂ ਇਹ ਇਸੇ ਕਨਸੈਪਟ ਦੇ ਸਾਰੇ ਉੱਤੇ ਜਿਹੜੇ ਤੇ ਤਿੰਨ ਮੰਜ਼ਲੀ ਸੀ, ਮਹਿਲ ਸੀ। ਜਦੋਂ ਇਹਦੀ ਖੁਦਾਈ ਕੀਤੀ ਗਈ ਉਦੋਂ ਇੱਕ ਪੁਰਾਣੀ ਕਹਾਣੀ ਆ ਕਹਿੰਦੇ ਉਹ, ਚਲੋ ਚਲੋ ਉਹ ਤੇ ਹੁਣ ਸਾਨੂੰ ਪਤਾ ਨਹੀਂ, ਜਾਂ ਪੁਰਾਣੇ ਬਜ਼ੁਰਗ ਹੀ ਦੱਸਦੇ ਕਿ ਸੱਚੀ ਆ ਜਾਂ ਗਲਤ ਆ।
ਹਾਂਜੀ।
ਹਾਂਜੀ।
ਅੱਛਾ ਅੱਛਾ, ਕੋਈ ਗੱਲ ਨਹੀਂ ਤੁਸੀਂ।
ਉਹ ਕਹਿੰਦੇ ਨੇ ਕਿ ਇੱਥੇ ਇੱਕ ਰਾਜਾ ਸੀ,
ਅੱਛਾ ਜੀ।
ਠੀਕ ਹੈ ਜੀ।
ਉਹਦਾ ਮਹਿਲ ਸੀ। ਇਹ ਮਹਿਲ ਜਿਹੜਾ ਸੀ ਉਹ ਖਲੋਂਦਾ ਨਹੀਂ ਸੀ ਤੇ ਫਿਰ ਕਿਸੇ ਨੇ ਉਹਨੂੰ ਕਿਹਾ ਸੀ ਕਿ ਇੱਥੇ ਨੀਹਾਂ ਦੇ ਵਿੱਚ ਜਿਹੜਾ ਹੈ ਜੰਜ ਵੱਢ ਕੇ ਤੇ ਸੁੱਟ, ਤੇ ਫਿਰ ਉਹਨੇ ਜੰਜ ਵੱਢ ਕੇ ਤੇ ਨੀਹਾਂ ਦੇ ਵਿੱਚ ਸੁੱਟੀ ਸੀ। ਤੇ ਫਿਰ ਕਹਿੰਦੇ ਨੇ ਕਿ ਮਹਿਲ ਉਸਰਿਆ।
ਠੀਕ ਹੈ ਜੀ।
ਤੇ ਵਾਕਈ ਚਲੋ ਇਹ ਤੇ ਗੱਲ ਦਾ ਤੇ ਪਤਾ ਨਹੀਂ ਕਿ ਸੱਚੀ ਆ ਜਾਂ ਝੂਠੀ ਆ। ਬਾਕੀ ਵਾਕਈ ਜਦੋਂ ਇਹ ਖੁਦਾਈ ਕੀਤੀ ਗਈ, ਵੱਡੀ ਤੋਂ ਲੈ ਕੇ ਤੇ ਛੋਟੀ ਤੋਂ ਛੋਟੀ ਤੱਕ ਜਿਹੜੀਆਂ ਹੱਡੀਆਂ ਨੇ ਅਸੀਂ ਆਪਣੇ ਹੱਥੀਂ ਉੱਥੋਂ ਕੱਢੀਆਂ ਨੇ।
ਹਾਂਜੀ, ਤੁਹਾਡਾ ਭਲਾ।
ਜੀ, ਬਹੁਤ ਹੱਡੀ ਨਿਕਲੀ ਆ ਇਸ ਦੇ ਉੱਪਰੋਂ ਜਦੋਂ,
ਅੱਛਾ, ਇੱਥੋਂ ਜੀ।
ਠੀਕ ਹੈ ਜੀ। ਉਹ ਹੱਡੀਆਂ ਹੈ ਕਿਹਦੀਆਂ ਸੀ ਉਹ, ਮਤਲਬ ਕਿ ਇਨਸਾਨਾਂ ਦੀਆਂ
ਔਰ ਇਸ ਦੇ ਇਨਸਾਨ ਦੀਆਂ, ਬੰਦਿਆਂ ਦੀਆਂ ਬਹੁਤ ਬੜੀ ਬੜੀ, ਹਾਂ, ਬੜੀ ਜ਼ਿਆਦਾ ਭਾਰੀ
ਬਲੀਆਂ ਦਿੱਤੀਆਂ ਸੀ ਯਾਨੀ ਕਿ।
ਸ਼ਹੀਦੀਆਂ ਪਾਈਆਂ।
ਗਿਣਤੀ ਦੇ ਵਿੱਚ ਜਿਹੜੀਆਂ ਸੀ ਇੱਥੋਂ ਹੱਡੀਆਂ ਨਿਕਲੀਆਂ ਨੇ।
ਤੁਹਾਡਾ ਜਦੋਂ ਤੁਸੀਂ ਖੁਦਾਈ ਕੀਤੀ ਇੱਥੇ।
ਜਦੋਂ ਇਹ ਖੁਦਾਈ ਕੀਤੀ ਗਈ ਜੀ। ਜੀ।
ਇਹੀ ਉਹ ਸੁਰੰਗ ਹੈ ਜੀ ਜਿਹੜੀ ਕਹਿੰਦੇ ਵੀ ਲਾਹੌਰ ਬੰਨੀ?
ਕਹਿੰਦੇ ਆ ਕਿ ਹੁਣ ਅੱਗੋਂ ਤੇ ਇਹ ਬੰਦ ਆ, ਬਾਕੀ ਇਹ ਪੁਰਾਤਨ ਕਿਉਂਕਿ
ਨਹੀਂ ਨਹੀਂ, ਕਈ ਕਈ ਅਸੀਂ ਜਿੱਥੋਂ ਤੱਕ ਅਸੀਂ ਇਤਿਹਾਸ ਪੜ੍ਹਿਆ ਜੀ, ਤੇ ਸਾਨੂੰ ਤਾਂ ਦੱਸਦੇ ਵੀ ਇਹ ਜਿਹੜੀ ਨਿਕਲਦੀ ਆ ਲਾਹੌਰ ਨੌਸ਼ਹਿਰੇ ਤੋਂ।
ਜੀ ਸਾਡੇ ਬਜ਼ੁਰਗ ਵੀ ਇਹੀ ਗੱਲ ਕਹਿੰਦੇ ਆ ਜੀ।
ਬਜ਼ੁਰਗ ਕਹਿੰਦੇ ਆ, ਆਪਾਂ ਨੂੰ ਨਹੀਂ ਪਤਾ, ਅਸੀਂ ਤਾਂ ਸੁਰੰਗ ਵੇਖਣਾ ਹੈ ਤੇ ਇੱਥੋਂ ਉਹਨਾਂ ਨੇ ਮੁੜ ਕੇ ਅਗਾਂਹ ਬੰਦ ਕਰਤੀ ਆ ਨੌਸ਼ਹਿਰੇ ਤੋਂ ਲਾਹੌਰ ਤੇ ਪੱਟੀ ਇੰਨੀ ਜਾਂਦੀ ਸੀ, ਇਹ ਵਿੱਚ ਦੀ ਪੱਟੀ ਦੋ ਸੁਰੰਗਾਂ ਸੀ ਇਹ।
ਜੀ ਜੀ। ਬੰਦ ਕਰ ਦਿੱਤੀ ਹੈ ਲਾਹੌਰ ਨੂੰ ਪੱਟੀ ਜੀ, ਦੋ ਦੋ ਸੁਰੰਗਾਂ ਜੀ। ਜੀ ਜੀ।
ਬਾਅਦ ਉਹਨਾਂ ਨੇ ਬੰਦ।
ਇਹ ਫਿਰ ਬੰਦ ਕਿਸ ਕਿਸ ਸਮੇਂ ਕੀਤੀ ਜਾਂ ਜੀ ਜਦੋਂ ਉੱਤੇ ਕੰਮ ਚੱਲਿਆ ਉਦੋਂ ਇਹ ਬੰਦ ਕੀਤੀ ਹੈ?
ਨਹੀਂ, ਇਹ ਪਹਿਲਾਂ ਤੇ ਇਹਦੀ ਜਦੋਂ ਪਹਿਲਾਂ ਤੇ ਇਹਨਾਂ ਨੇ ਇਹ ਵੀ ਸੋਚਿਆ ਸੀ ਕਿ ਇੱਥੇ ਗੁਰਦੁਆਰਾ ਸਾਹਿਬ ਵੱਡਾ ਬਣਾਉਣਾ।
ਅੱਛਾ ਜੀ।
ਉਹ ਬਾਅਦ ਵਿੱਚ ਜਦੋਂ ਮਹਿਲ ਨੂੰ ਢਾਇਆ ਗਿਆ ਤੇ ਉਹਦੇ ਥੱਲਿਓਂ ਇਹ ਵੀ ਜਿਹੜੀ ਹੈ ਸੁਰੰਗ ਨਿਕਲੀ ਆ, ਭੋਰਾ ਨਿਕਲਿਆ।
ਨਿਕਲੀ, ਉਦੋਂ ਪਤਾ ਲੱਗਿਆ ਤੁਹਾਨੂੰ? ਅੱਛਾ।
ਉਦੋਂ ਬਾਅਦ ਵਿੱਚ ਪਤਾ ਲੱਗਾ ਕਿ ਪੁਰਾਤਨ ਸਮੇਂ ਦੇ ਵਿੱਚ ਜਿਸ ਤਰ੍ਹਾਂ ਉਹ ਦੱਸਦੇ ਸੀ ਪੰਜਾਬ ਪੁਰਾਣੇ ਬਜ਼ੁਰਗ ਵੀ ਇੱਥੇ ਜਾਂ ਨਿਕਲਦੀਆਂ ਨੇ ਦੋ ਸੁਰੰਗਾਂ।
ਹਾਂਜੀ ਹਾਂਜੀ। ਅੱਛਾ ਅੱਛਾ, ਉਹ ਫਿਰ
ਬਾਕੀ ਉਹ ਬਾਅਦ ਵਿੱਚ ਫਿਰ ਇਹਨਾਂ ਨੇ ਕਿਹਾ ਵੀ ਇਹ ਖਲਾਰਾ ਜ਼ਿਆਦਾ ਪੈ ਜਾਣਾ, ਤੇ ਬਾਅਦ ਵਿੱਚ ਫਿਰ ਇਹਨਾਂ ਨੇ ਇਹਨੂੰ ਬੰਦ ਕਰਕੇ ਤੇ ਗੁਰਦੁਆਰਾ ਸਾਹਿਬ ਉੱਪਰ ਜਿਹੜਾ ਉਹ ਸ਼ੁਰੂ ਕਰ ਦਿੱਤਾ,
ਬੰਦ ਕਰਤਾ ਵੀ
ਅੱਛਾ, ਵੈਸੇ ਨਿਸ਼ਾਨੀ ਰੱਖਤੀ।
ਨਿਸ਼ਾਨੀ ਰੱਖ ਦਿੱਤੀ।
ਨਿਸ਼ਾਨੀ ਰੱਖਤੀ ਵੀ ਅੱਗੋਂ ਬੰਦ ਕਰਤੀ ਜਾ
ਬਾਕੀ ਇਹ ਜਿੱਦਾਂ ਹੋਰ ਵੀ ਇਸ ਦੇ ਨਾਲ ਜਿਹੜੀਆਂ ਸੀ ਥੱਲੋਂ ਤੱਕ ਜਿਹੜੀਆਂ ਕਹਿ ਸਕਦੇ ਨੀਹਾਂ ਜਿਹੜੀਆਂ ਨੇ, ਉਹ ਦੋ ਦੋ ਬੰਦਿਆਂ ਤੱਕ ਨੀਹਾਂ ਹੈਗੀਆਂ ਨੇ ਅਜੇ ਤੱਕ ਵੀ ਜੀ।
ਹਜੇ ਵੀ, ਹਜੇ ਵੀ। ਤੇ
ਜਿੱਥੇ ਆਪਣਾ ਗੁਰਦੁਆਰਾ ਸਾਹਿਬ ਉੱਪਰ ਬਣਿਆ ਨਾ ਇੱਧਰ ਨੂੰ, ਇੱਥੇ ਬਹੁਤ ਜ਼ਿਆਦਾ ਕਾਫੀ ਏਰੀਏ ਦੇ ਵਿੱਚ ਜਿਹੜਾ ਉਹ ਥੱਲੇ ਦੋ ਦੋ ਬੰਦਿਆਂ ਤੱਕ ਜਿਹੜੀਆਂ ਨੀਹਾਂ ਨੇ ਹੈਗੀਆਂ ਨੇ, ਉਹ ਉੱਥੋਂ ਤੱਕ ਪੁੱਟੀਆਂ ਗਈਆਂ ਸੀ ਤੇ ਥੱਲੇ ਹੋਰ ਨਹੀਂ ਪੁੱਟੀਆਂ ਗਾਂ।
ਹਾਂਜੀ ਹਾਂਜੀ ਹਾਂਜੀ।
ਔਰ ਇੱਥੇ ਕਹਿੰਦੇ ਨੇ ਕਿ ਇੱਥੇ ਇਹ ਵੀ ਵਰ ਹੈਗਾ ਇਸ ਸਥਾਨ ਤੇ ਧੰਨ ਧੰਨ ਬੀਬੀ ਸੁੱਖਾਂ ਜੀ ਦੇ ਕਿ ਜਿਸ ਵੀ ਬੱਚੇ ਨੂੰ ਸੋਕੜਾ ਹੋਵੇ ਜਾਂ ਜਿਨ੍ਹਾਂ ਦੇ ਬੱਚਾ ਮਤਲਬ ਕਿ ਪੁੱਤਰ ਦੀ ਦਾਤ ਨਹੀਂ ਹੈਗੀ ਜਿਨ੍ਹਾਂ ਨੂੰ, ਉਹ ਇੱਥੋਂ ਆ ਕੇ ਅਰਦਾਸ ਬੇਨਤੀ ਕਰਦੇ ਨੇ ਜੀ।
ਇੱਥੇ ਆਣ ਕੇ ਇਹ ਬਾਬਾ।
ਇਹ ਇੱਥੇ ਉੱਪਰ ਬੀਬੀ ਸੁੱਖਾਂ ਜੀ ਦੇ ਸਥਾਨ ਤੇ, ਤੇ ਫਿਰ ਉਹ ਜਿਹੜਾ ਉਹਨਾਂ ਦਾ ਜਿਹੜਾ ਬੱਚੇ ਦਾ ਸੋਕੜਾ ਜਿਹੜਾ ਉਹ ਵੀ ਹਟ ਜਾਂਦਾ ਵਾ ਤੇ ਬੱਚੇ ਦੀ ਦਾਤ ਵੀ ਮਿਲਦੀ, ਪੁੱਤਰ ਦੀ ਦਾਤ ਵੀ ਮਿਲਦੀ ਹੈ ਜੀ।
ਹਾਂਜੀ ਹਾਂਜੀ। ਤੇ ਪੁੱਤਰ ਦੀ ਦਾਤ ਵੀ ਜਾਂ ਪੁੱਤਰ ਧੀ ਬੱਚੇ ਦੀ ਦਾਤ ਬਖਸ਼।
ਜੀ ਜੀ।
ਚਲੋ ਜੀ, ਇਹ ਤਾਂ ਬਹੁਤ ਵਧੀਆ।
ਕਿਉਂਕਿ ਬੀਬੀ ਸੁੱਖਾਂ ਜੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਅੰਸ਼ ਬੰਸ ਦੇ ਵਿੱਚੋਂ ਆ।
ਹਾਂਜੀ ਹਾਂਜੀ।
ਬਾਬਾ ਰਾਮ ਕੋਇਰ ਜੀ ਜਿਨ੍ਹਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਤਿਲਕ ਲਗਾਇਆ ਸੀ, ਉਹਨਾਂ ਦੇ ਬੇਟੀ ਸਨ,
ਅੱਛਾ ਜੀ।
ਠੀਕ ਹੈ ਜੀ।
ਜਿਨ੍ਹਾਂ ਦਾ ਵਿਆਹ ਜਿਹੜਾ ਇਹ ਨੌਸ਼ਹਿਰੇ ਪਿੰਡ ਦੇ ਵਿੱਚ ਹੋਇਆ ਜੀ।
ਹੋਇਆ ਹੈ।
ਔਰ ਇਹਨਾਂ ਦਾ ਪਰਿਵਾਰ ਜਿਹੜਾ ਇੱਥੇ ਪੰਜ ਪਰਿਵਾਰ ਨੇ, ਉਹ ਅਸੀਂ ਸਾਰੇ ਇਸੇ ਪਰਿਵਾਰ ਦੇ ਵਿੱਚ ਹੀ ਹਾਂ ਬੀਬੀ ਸੁੱਖਾਂ ਜੀ ਦੇ
ਅੱਛਾ, ਤੁਸੀਂ
ਅੱਛਾ, ਤੁਸੀਂ
ਜੀ।
ਬੀਬੀ ਸੁਖਨਾ ਜੀ ਦੇ ਪਰਿਵਾਰ ਚੋਂ?
ਹਾਂਜੀ, ਸਾਡੇ ਜਿਹੜੇ ਪੰਜ ਪਰਿਵਾਰ ਨੇ ਇੱਥੇ ਨੌਸ਼ਹਿਰੇ ਢਾਲੇ ਦੇ ਜੀ।
ਅੱਛਾ ਜੀ। ਅੱਛਾ ਜੀ।
ਤੇ ਕਾਫੀ ਸਾਡਾ ਜਿਹੜਾ ਇਹ ਜਿਹੜੇ ਪੰਜ ਪਰਿਵਾਰ ਨੇ ਸਾਡੇ ਸਾਰੇ ਨੌਸ਼ਹਿਰੇ ਦੇ ਵਿੱਚ ਹੈਗੇ ਨੇ।
ਅੱਛਾ।
ਔਰ ਨੌਸ਼ਹਿਰੇ ਤੋਂ ਬਾਹਰ ਵੀ ਜਿਹੜਾ ਇਹ ਬੁਰਜ ਪਿੰਡ ਹੋ ਗਿਆ ਜਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਾਫੀ ਪਰਿਵਾਰ ਜਿਹੜੇ ਸਾਡੇ ਨੇ ਗਾਂਹ ਤੋਂ ਗਾਂਹ ਜਿਸ ਤਰ੍ਹਾਂ ਪਰਿਵਾਰ ਵੱਧਦੇ ਜਾਂਦੇ ਨੇ।
ਵੈਸੇ ਬੀਬੀ ਸੁਖਨਾ ਜੀ ਦੀ ਪੀੜ੍ਹੀ ਕਿੰਨਵੀਂ ਹੋ ਗਈ ਤੁਹਾਡੀ ਫਿਰ? ਪੜਦਾਦੀ ਗਾਂ ਕਾਫੀ ਲੰਮਾ ਹੋ ਗਿਆ ਨਾ
ਨਹੀਂ, ਇੱਕ ਇਹ ਤੇ ਕਾਫੀ ਬਹੁਤ ਜ਼ਿਆਦੀਆਂ ਹਨ ਜੀ।
ਬਲ ਹਨਾ, ਵੀ ਜਦਾਦੀ ਪੜਦਾਦੀ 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 ਗਾਂ ਹਨਾ, ਕਾਫੀ ਪੀੜ੍ਹੀਆਂ ਹੋ ਗਈਆਂ।
ਜੀ ਜੀ, ਬਿਲਕੁਲ ਜੀ, ਬਿਲਕੁਲ ਜੀ।
ਚਲੋ ਠੀਕ ਹੈ ਜੀ।
ਹਾਂਜੀ
ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ ਜਾਂ ਸੋਕੜਾ ਕਿਸੇ ਨੂੰ, ਤੇ ਐਡਰੈਸ ਕੀ ਦੱਸੋਗੇ ਮਾੜਾ ਜਿਹਾ?
ਹਾਂਜੀ। ਇਹ noshera dalla ਪਿੰਡ ਹੈ ਜੀ।
ਹਾਂਜੀ, ਨੀਅਰ।
ਤੇ ਜੇ ਨੀਅਰ ਆਪਣਾ ਦੂਜਾ ਝਬਾਲ ਕਸਬਾ ਹੀ ਜੀ ਇੱਕ।
ਯਾਨੀ ਕਿ ਝਬਾਲ ਤੋਂ 17 ਕਿਲੋਮੀਟਰ ਦੂਰ ਤੇ ਆ ਨੌਸ਼ਹਿਰਾ।
ਜੀ, ਇੱਥੇ ਚਾਹਲ ਆ।
ਹਾਂਜੀ ਹਾਂਜੀ।
ਉੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਮੁਬਾਰਕ ਚਰਨ ਪਏ।
ਹਾਂਜੀ।
ਨਾਲ ਹੀ ਆ ਬਾਰਡਰ ਤੋਂ ਪਾਰ ਆ ਪਿੰਡ ਪਢਾਣਾ।
ਪੜਾਣਾ।
ਉੱਥੇ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮੁਬਾਰਕ ਚਰਨ ਪਏ ਨੇ।
ਉੱਥੇ ਵੀ ਗੁਰਦੁਆਰਾ ਸਾਹਿਬ ਆ ਜੀ ਪੜਾਣਾ, ਜਿਹੜਾ ਪਾਕਿਸਤਾਨ ਦੇ ਵਿੱਚ ਆ।
ਜੀ, ਸਾਹਮਣੇ ਦੇਖੀਏ ਗੁਰਦੁਆਰਾ ਜੀ, ਸਾਹਮਣੇ ਦੇਖੀਏ ਗੁਰਦੁਆਰਾ ਸਾਹਿਬ ਦਰਸ਼ਨ ਹੁੰਦੇ ਨੇ।
Waheguru ji ਕਾ ਖਾਲਸਾ ਜੀ ਤੇ Waheguru ਜੀ ਕੀ ਫਤਿਹ।
ਖਾਲਸਾ, Waheguru ਜੀ ਕੀ ਫਤਿਹ।